ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਹਿੰਦੇ ਕਿ ਸਾਡੇ ਤੋਂ ਲੋਕ ਬਹੁਤ ਖੁਸ਼ ਨੇ, ਅਸੀਂ 22 ਮਹੀਨਿਆਂ 'ਚ ਉਹ ਕਰ ਦਿਖਾਇਆ ਜਿਹੜਾ ਪਿਛਲੇ 75 ਸਾਲਾਂ ਦੇ ਵਿੱਚ ਨਹੀਂ ਹੋਇਆ।
ਆ ਭਾਨੇ ਸਿੱਧੂ ਵਾਲੇ ਸਵਾਲ ਤੇ ਹੀ ਜਲੂਸ ਨਿਕਲ ਗਿਆ ਇਹਨਾਂ ਦਾ। ਤੇ 13 ਦੀਆਂ 13 ਜਿੱਤਣ ਵਾਲੀ ਜਿਹੜੇ ਦਾਅਵੇ ਕੀਤੇ ਜਾ ਰਹੇ ਆ, ਇਹ ਹਕੀਕਤਾਂ ਤੋਂ ਬਹੁਤ ਦੂਰ ਦੀ ਗੱਲ ਆ। ਆ ਬਿਜਲੀ ਮੁਫਤ ਦੀ ਗੱਲ ਕਰ ਰਹੇ ਆ, ਹੁਣ ਕੱਟ ਪਤਾ ਕਿੱਡੇ ਵੱਡੇ ਵੱਡੇ ਲੱਗ ਰਹੇ ਆ ਪੰਜਾਬ ਦੇ ਅੰਦਰ। ਸਵੇਰੇ ਵੀ ਕੱਟ ਜਦੋਂ ਬਿਜਲੀ ਦੀ ਜ਼ਰੂਰਤ ਆ, ਸ਼ਾਮ ਨੂੰ ਵੀ ਕੱਟ। ਇਹਨਾਂ ਦਿਨਾਂ 'ਚ ਕੱਟ ਲੱਗਦਾ ਤੇ ਗਰਮੀ ਦੇ ਵਿੱਚ ਕੀ ਹਾਲ ਹੋਏਗਾ? ਹੁਣ ਇਹ ਵੀ ਭਗਵੰਤ ਮਾਨ ਜੀ ਦੱਸ ਦੇਣ ਵੀ ਜਿਹੜਾ ਡੇਰਾ ਸੱਚੇ ਸੌਦੇ ਵਾਲੇ ਦਾ ਗੁਰਮੀਤ ਰਾਮ ਰਹੀਮ ਦੀ ਸਾਰੇ ਕੇਸ ਜਿਹੜੇ ਪੰਜਾਬ ਗਵਰਨਮੈਂਟ ਨੇ ਦਰਜ ਕਰੇ ਸੀ, ਉਹ ਕਿਹਦੀ ਮਦਦ ਨਾਲ ਟਰਾਂਸਫਰ ਕਰਾ ਕੇ ਲੈ ਕੇ ਗਿਆ? ਸੱਚੇ ਸੌਦੇ ਵਾਲਿਆਂ ਨਾਲ ਮਿਲੇ ਹੋਏ ਨੇ ਵੀ ਸਾਡੀਆਂ ਵੋਟਾਂ ਨਾ ਖਰਾਬ ਹੋ ਜਾਣ। paramraj umranangal ਬਹਾਲ ਕਰ ਦਿੱਤਾ ਹੁਣ ਹਾਈ ਕੋਰਟ ਨੇ, ਤੇ ਕੋਟਕਪੂਰਾ ਗੋਲੀ ਕਾਂਡ ਦਾ ਕਿਹੜਾ ਇਨਸਾਫ ਕਰਨਗੇ ਭਗਵੰਤ ਮਾਨ ਜੀ, ਕੇਜਰੀਵਾਲ ਜੀ? ਦੱਸਣ ਤਾਂ ਸਹੀ ਪੰਜਾਬ ਦੇ ਲੋਕਾਂ ਨੂੰ।
ਪਰਮਰਾਜ ਸਿੰਘ ਉਮਰਾਨੰਗਲ ਨੂੰ ਬਹਾਲ ਕਰਤਾ, ਕਹਿੰਦੇ ਕਿ ਪ੍ਰੋਸੀਜਰ ਨਹੀਂ ਹੈਗਾ ਕਿ ਆਈਪੀਐਸ ਆਫੀਸਰ ਜਾਂ ਮੁਲਾਜ਼ਮ ਨੂੰ ਕਿ ਤੁਸੀਂ 5 ਸਾਲ ਹੀ ਸਸਪੈਂਡ ਕਰ ਰੱਖੋ, ਜਾਂ ਤਾਂ ਫੈਸਲਾ ਲੈ ਲਓ ਜਾਂ ਜਿਹੜਾ ਕਾਨੂੰਨ ਹੈ ਕਿ ਇੰਨੇ ਮਹੀਨੇ ਤੋਂ ਬਾਅਦ ਸਸਪੈਂਡ ਨਹੀਂ ਰੱਖ ਸਕਦੇ।
ਨਹੀਂ ਫਿਰ ਮਤਲਬ ਸਸਪੈਂਡ ਰੱਖਿਆ ਕਿਉਂ, ਇਹ ਸਪਸ਼ਟ ਤਾਂ ਕਰਨ।
ਉਹ ਕਹਿੰਦੇ ਕਿ ਸਾਡੀ ਸਰਕਾਰ ਬੜੀ ਵਧੀਆ ਚੱਲ ਰਹੀ ਹੈ, ਸਾਨੂੰ ਅਸਲ ਦੇ ਵਿੱਚ ਜਿਹੜੀਆਂ ਰਵਾਇਤੀ ਪਾਰਟੀਆਂ ਨਾ ਉਹ ਨਹੀਂ ਟਿਕਣ ਦੇ ਰਹੀਆਂ, ਉਹ ਨਹੀਂ ਚੱਲਣ ਦੇ ਰਹੀਆਂ, ਉਹ ਜੈਲਸੀ ਕਰਦੀਆਂ ਨੇ।
ਰਵਾਇਤੀ ਪਾਰਟੀਆਂ ਨੇ ਕਦੋਂ ਉਹਨਾਂ ਦਾ ਗੁੱਟ ਫੜ ਕੇ ਰੋਕਿਆ ਕਿਸੇ ਨੂੰ? ਕਰਪਸ਼ਨ ਇਹਨਾਂ ਤੋਂ ਬੰਦ ਨਹੀਂ ਹੋਈ, ਪੰਜਾਬ ਤਾਂ ਕੰਗਾਲ ਹੋ ਜਾਏਗਾ, ਸਾਡੀ ਤਾਂ ਸ੍ਰੀਲੰਕਾ ਨਾਲੋਂ ਭੈੜੀ ਹਾਲਤ ਬਣ ਜਾਣੀ ਆਉਣ ਵਾਲੇ ਦਿਨਾਂ 'ਚ।
ਦੇਸ਼ ਦੀ ਸਰਵਉੱਚ ਅਦਾਲਤ ਨੇ ਚੰਡੀਗੜ੍ਹ ਨਗਰ ਨਿਗਮ ਦੇ ਮੇਅਰ ਦੀ ਚੋਣ ਨੂੰ ਲੈ ਕੇ ਵੱਡੀ ਟਿੱਪਣੀ ਕੀਤੀ ਹੈ ਕਿ ਅਸੀਂ ਲੋਕਤੰਤਰ ਦਾ ਕਤਲ ਨਹੀਂ ਹੋਣ ਦੇਵਾਂਗੇ। ਪ੍ਰੋਸੀਡਿੰਗ ਸਾਰੀ ਜਿਹੜੀ ਆ ਉਹ ਹਾਈ ਕੋਰਟ ਨੂੰ ਆਦੇਸ਼ ਕਰ ਦਿੱਤੇ ਕਿ ਜ਼ਬਤ ਕੀਤੀ ਜਾਵੇ ਤੇ 22 ਮਹੀਨੇ ਦੀ ਹੋ ਚੁੱਕੀ ਆ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ। ਇਹਨਾਂ 22 ਮਹੀਨਿਆਂ ਦੇ ਵਿੱਚ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹਨਾਂ ਗਰੰਟੀਆਂ ਚੋਂ ਕਿੰਨੀਆਂ ਪੂਰੀਆਂ ਹੋਈਆਂ, ਇਸ ਬਾਬਤ ਅਸੀਂ ਗੱਲਬਾਤ ਕਰਾਂਗੇ ਸੀਪੀਐਮ ਪੰਜਾਬ ਦੇ ਸੂਬਾ ਸਕੱਤਰ ਕਾਮਰੇਡ ਸੁਖਵਿੰਦਰ ਸਿੰਘ ਸੇਖੋਂ ਨਾਲ। ਸੇਖੋਂ ਸਾਹਿਬ, ਜਿਹੜਾ ਨਗਰ ਨਿਗਮ ਦੇ ਵਿੱਚ ਬਹੁਤ ਕੁਝ ਹੋਇਆ, ਇੱਕ aam aadmi party ਤੇ ਕਾਂਗਰਸ ਦੇ ਰਲ ਕੇ ਕੌਂਸਲਰਾਂ ਦੀਆਂ ਵੋਟਾਂ 8 ਵੈਲਿਡ ਇਨਵੈਲਿਡ ਕਰਾ ਦਿੱਤੀਆਂ ਜਾਂਦੀਆਂ, ਮਸਲਾ ਸੁਪਰੀਮ ਕੋਰਟ 'ਚ ਪਹੁੰਚਦਾ ਤੇ ਸੁਪਰੀਮ ਕੋਰਟ ਦੀ ਵੱਡੀ ਟਿੱਪਣੀ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਸੀਪੀਆਈਐਮ ਵੱਲੋਂ ਪਹਿਲਾਂ ਵੀ ਜਿਹੜਾ ਲੋਕਤੰਤਰਕ ਤਰੀਕੇ ਦੇ ਨਾਲ ਮੈਜੋਰਟੀ ਨੂੰ ਮਿਨੋਰਟੀ ਵਿੱਚ ਤਬਦੀਲ ਕਰਨਾ ਸਰਕਾਰੀ ਤੰਤਰ ਦੀ ਵਰਤੋਂ ਕਰਕੇ ਭਾਜਪਾ ਵੱਲੋਂ, ਉਹਦੀ ਅਸੀਂ ਪਹਿਲਾਂ ਵੀ ਨਿੰਦਾ ਕਰਦੇ ਹਾਂ ਤੇ ਅੱਜ ਵੀ ਨਿੰਦਾ ਕਰਦੇ ਹਾਂ ਕਿ ਉਹ ਇਹਨਾਂ ਨੇ ਗੈਰ ਸੰਵਿਧਾਨਕ ਸਾਰਾ ਕੰਮ ਕੀਤਾ। ਸੁਪਰੀਮ ਕੋਰਟ ਨੇ ਜਿਹੜਾ ਅੱਜ ਟਿੱਪਣੀ ਕੀਤੀ ਆ ਉਸ ਨੂੰ welcome ਕਰਦੇ ਹਾਂ ਵੀ ਜਿਹੜਾ ਜਮਹੂਰੀਅਤ ਦਾ ਇਹ ਘਾਣ ਕਰਨ ਲੱਗੀ ਆ।
ਔਰ ਇੱਥੇ ਤੱਕ ਹੀ ਸੀਮਤ ਨਹੀਂ, ਭਾਜਪਾ ਸਰਕਾਰ ਸੂਬਾਈ ਸਰਕਾਰਾਂ ਨੂੰ, ਜਿੰਨੀਆਂ ਵਿਰੋਧੀ ਸਰਕਾਰਾਂ ਨੇ ਦੇਸ਼ ਦੇ ਅੰਦਰ, ਉਹਨਾਂ ਦੇ ਉੱਤੇ ਲਗਾਤਾਰ ਮਤਲਬ ਹਮਲੇ ਕੀਤੇ ਜਾ ਰਹੇ। GST ਦੀ ਉਹਨਾਂ ਦੀ ਬਣਦੀ ਰਾਸ਼ੀ ਨਹੀਂ ਵਾਪਸ ਕੀਤੀ ਜਾ ਰਹੀ। ਗਵਰਨਰਾਂ ਦੇ ਰਾਹੀਂ ਜਿਹੜੀਆਂ ਵਿਧਾਨ ਸਭਾਵਾਂ ਮਤਲਬ ਪਾਸ ਕਰਦੀਆਂ ਨੇ ਵਿਧਾਨ ਸਭਾ ਦੇ ਅੰਦਰ ਕੁਝ ਵੀ, ਤਾਂ ਉਹਦੀ ਪ੍ਰਵਾਨਗੀ ਨਹੀਂ ਦਿੱਤੀ ਜਾ ਰਹੀ। ਔਰ ਸਿੱਧੇ ਤੌਰ ਦੇ ਉੱਤੇ ਭਾਜਪਾ ਗਵਰਨਰਾਂ ਨੂੰ ਆਪਣੇ ਇੱਕ ਹਥਿਆਰ ਦੇ ਵਜੋਂ ਵਿਰੋਧੀ ਸਰਕਾਰਾਂ ਨੂੰ ਇੱਕ ਵਿਪਤਾ ਖੜ੍ਹੀ ਕਰਦੇ ਆ ਜਾਂ ਡੀਸਟੈਬਲਾਈਜ਼ ਕਰਨ ਦਾ ਪੂਰਾ ਯਤਨ ਕੀਤਾ ਜਾ ਰਿਹਾ, ਉਹਦੀ ਵੀ ਅਸੀਂ ਨਿੰਦਾ ਕਰਦੇ ਹਾਂ। ਉਸੇ ਦੇ ਸੰਦਰਭ ਵਿੱਚ CPIM ਦੇ ਸਰਕਾਰ ਜਿਹੜੀ ਅਗਵਾਈ 'ਚ ਚੱਲ ਰਹੀ ਆ ਕੇਰਲਾ ਦੀ, ਉਹਨਾਂ ਵੱਲੋਂ ਸਮੁੱਚੀ ਸਰਕਾਰ, ਕੈਬਨਿਟ, ਸਾਰੇ MLA left democratic front ਦੇ 8 ਫਰਵਰੀ ਨੂੰ ਦਿੱਲੀ ਧਰਨਾ ਦੇ ਰਹੇ ਨੇ। ਇਹਦੇ ਨਾਲ ਨਾਲ CPIM ਦੇਸ਼ ਭਰ ਦੇ ਅੰਦਰ, ਰਾਜਧਾਨੀਆਂ ਦੇ ਅੰਦਰ ਵੀ ਔਰ ਸਾਰੇ ਜ਼ਿਲ੍ਹਿਆਂ 'ਚ ਸਬ ਡਿਵੀਜ਼ਨ ਪੱਧਰ ਦੇ ਉੱਤੇ ਅਸੀਂ ਵਿਰੋਧ ਪ੍ਰਦਰਸ਼ਨ ਕਰ ਰਹੇ ਹਾਂ ਕੇਂਦਰ ਸਰਕਾਰ ਦੀਆਂ ਔਰ ਗਵਰਨਰਾਂ ਦੀਆਂ ਜਿਹੜੀਆਂ ਗੈਰ ਵਿਧਾਨਕ ਗਤੀਵਿਧੀਆਂ ਨੇ ਔਰ ਦੇਸ਼ ਦੇ ਸੰਘੀ ਢਾਂਚੇ ਦੇ ਉੱਤੇ ਲਗਾਤਾਰ ਜਿਹੜਾ ਹਮਲਾ ਕੀਤਾ ਜਾ ਰਿਹਾ ਮੋਦੀ ਸਰਕਾਰ ਵੱਲੋਂ, ਉਸ ਦੇ ਵਿਰੋਧ ਵਿੱਚ ਅਸੀਂ 8 ਫਰਵਰੀ ਨੂੰ ਸਾਰੇ ਦੇਸ਼ ਵਿਆਪੀ ਇੱਕ ਐਕਸ਼ਨ ਵੀ ਕਰਨ ਜਾ ਰਹੇ ਹਾਂ।
ਮਤਲਬ ਕੇਰਲਾ ਦੀ ਸਰਕਾਰ ਵੀ ਸੈਂਟਰ ਸਰਕਾਰ ਤੋਂ ਤੰਗ ਆ, ਇਹੋ ਤੰਗੀ ਭਗਵੰਤ ਮਾਨ ਸਾਹਿਬ ਝੱਲ ਰਹੇ ਨੇ, ਇਹੋ ਤੰਗੀ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਝੱਲ ਰਹੇ ਸੈਂਟਰ ਦੀ ਜੀ।
ਦੇਖੋ, ਮੈਂ ਤਾਂ ਇਹ ਕਿਹਾ ਵੀ ਜਿੰਨੀਆਂ ਵੀ, ਚਾਹੇ ਉਹ ਕਾਂਗਰਸ ਦੀਆਂ ਸਰਕਾਰਾਂ, ਚਾਹੇ ਉਹ ਆਪ ਵਾਲਿਆਂ ਦੀਆਂ ਜਾਂ CPIM ਦੀਆਂ ਜਾਂ ਹੋਰ ਜਿਹੜੀਆਂ ਵਿਰੋਧੀ ਸਰਕਾਰਾਂ ਨੂੰ, ਸਮੁੱਚੀਆਂ ਵਿਰੋਧੀ ਸਰਕਾਰਾਂ ਨੂੰ ਉਹ ਟੋਲਰੇਟ ਕਰਨ ਵਾਸਤੇ ਤਿਆਰ ਨਹੀਂ ਹੈ। ਦੇਖੋ ਕਿੰਨੀ ਵੱਡੀ ਮਤਲਬ ਜਮਹੂਰੀਅਤ ਦੇ ਉੱਤੇ ਹਮਲਾ ਜਿਹੜਾ ਪਿਛਲਾ ਪਾਰਲੀਮੈਂਟ ਸੈਸ਼ਨ ਚੱਲਿਆ, ਉਹਦੇ 'ਚ ਹਾਲਾਂਕਿ ਆਪੋਜੀਸ਼ਨ ਇੰਨੀ ਮਜ਼ਬੂਤ ਨਹੀਂ ਹੈ ਪਾਰਲੀਮੈਂਟ 'ਚ, ਇਹ ਸਾਰੇ ਦੇਸ਼ ਨੂੰ ਪਤਾ। ਆਪੋਜੀਸ਼ਨ ਭਾਵੇਂ ਕਮਜ਼ੋਰ ਹੈ, ਪਰ ਇਹਦੇ ਬਾਵਜੂਦ ਵੀ ਆਪੋਜੀਸ਼ਨ ਦੇ 146 ਮੈਂਬਰ ਪਾਰਲੀਮੈਂਟ ਸਸਪੈਂਡ ਕਰਨੇ, ਇਹ ਸਾਡੀ ਜਮਹੂਰੀਅਤ ਲਈ ਇੱਕ ਕਾਲਾ ਧੱਬਾ ਆ। ਜਮਹੂਰੀਅਤ ਦੇ ਉੱਤੇ ਬਹੁਤ ਵੱਡਾ ਹਮਲਾ ਕੀਤਾ। ਤੇ ਜੇ ਇੰਨੀ ਵੱਡੀ ਮੈਜੋਰਟੀ ਲੈ ਕੇ ਵੀ ਤੁਸੀਂ ਮਿਨੋਰਟੀ ਨੂੰ ਬਿਲਕੁਲ ਹੀ ਟੋਲਰੇਟ ਨਹੀਂ ਕਰਦੇ, ਤਾਨਾਸ਼ਾਹੀ ਤੋਂ ਘੱਟ ਗੱਲ ਕੀ ਹੈ? ਇਹ ਤਾਨਾਸ਼ਾਹ ਮਤਲਬ ਰਵੱਈਆ ਹੈ ਸਰਕਾਰ ਦਾ।
ਤੇ ਜਿੱਦਣ ਨਗਰ ਨਿਗਮ ਦੇ ਵਿੱਚ BJP ਨੇ ਮਿਊਨਿਸਪਲ ਕਾਰਪੋਰੇਸ਼ਨ ਦੇ ਮੇਅਰ ਦੀ ਚੋਣ ਧੱਕੇ ਨਾਲ ਲੁੱਟੀ, ਜਿਹੜੇ ਇਲਜ਼ਾਮ ਲੱਗਦੇ ਨੇ ਉਹਨਾਂ 'ਚ ਤੁਸੀਂ ਵੀ ਲਾ ਰਹੇ, ਬਾਕੀ ਪਾਰਟੀਆਂ, ਭਗਵੰਤ ਮਾਨ ਸਾਹਿਬ ਹੁਣੀ ਦਿੱਲੀ ਜਾ ਕੇ ਧਰਨਾ ਦਿੰਦੇ ਅਰਵਿੰਦ ਕੇਜਰੀਵਾਲ ਦੇ ਨਾਲ ਕਿ ਕਹਿੰਦੇ ਜੇ MC election ਲੁੱਟੀ ਜਾ ਸਕਦੀ ਹੈ ਤੇ 24 'ਚ ਕੀ ਆਸ ਰੱਖੀ ਜਾ ਸਕਦੀ? ਜੇ 24 'ਚ BJP ਨੂੰ ਨਾ ਰੋਕਿਆ ਗਿਆ ਤੇ ਮੋਦੀ ਪੂਤਨ ਬਣ ਜਾਊਗਾ ਜੀ।
ਅਸੀਂ ਇਸ ਵਾਸਤੇ ਦੇਸ਼ ਪੱਧਰ ਤੇ CPIM ਆਪਣਾ ਬਣਦਾ ਯੋਗਦਾਨ ਵੀ ਪਾ ਰਹੀ ਹੈ। CPIM ਦੀ ਕੇਂਦਰੀ ਕਮੇਟੀ ਪਿਛਲੇ ਦਿਨਾਂ 'ਚ ਅਸੀਂ ਤ੍ਰਿਵੇਂਦਰਮ 'ਚ ਕੀਤੀ ਆ 28 ਤੋਂ 30 ਤਰੀਕ ਤੱਕ। ਉਹ 'ਚ ਵੀ ਅਸੀਂ ਇਹ ਨਿਰਣਾ ਲਿਆ ਵੀ ਅਸੀਂ ਯਤਨ ਕਰਾਂਗੇ ਵੱਧ ਤੋਂ ਵੱਧ ਆਪੋਜੀਸ਼ਨ ਦੀਆਂ ਵੋਟਾਂ ਨੂੰ ਇੱਕ ਥਾਂ ਇਕੱਠਿਆਂ ਕੀਤਾ ਜਾਵੇ, ਕਾਰਪੋਰੇਟ ਤੇ ਕਮਿਊਨਲ ਜਿਹੜਾ ਗੱਠਜੋੜ ਆ ਇਹਨੂੰ ਹਰਾਉਣ ਵਾਸਤੇ ਜਿਹੜਾ ਮੋਦੀ ਦੀ ਅਗਵਾਈ 'ਚ ਚੱਲ ਰਿਹਾ, ਹਰ ਸੰਭਵ ਯਤਨ ਹੋਏਗਾ ਸਾਡੇ ਵੱਲੋਂ। ਉਹਦੇ 'ਚ ਉਹ ਹਰ ਯਤਨ ਕਰ ਰਹੇ ਨੇ, ਪਰ ਇਹ ਹੈ ਵੀ ਉਹ ED ਨੂੰ, ਇਨਕਮ ਟੈਕਸ ਨੂੰ, ਜਿਹੜੀਆਂ ਹੋਰ ਏਜੰਸੀਆਂ ਨੇ ਸਰਕਾਰ ਦੀਆਂ, ਕੇਂਦਰ ਦੀਆਂ, ਉਹਦਾ ਦੁਰਉਪਯੋਗ ਕਰ ਰਿਹਾ। ਵਿਰੋਧੀ ਪਾਰਟੀਆਂ ਤੇ ਵਿਰੋਧੀ ਸਰਕਾਰਾਂ ਦੇ ਉੱਤੇ ਮਤਲਬ ਉਹਨਾਂ ਸੰਸਥਾਵਾਂ ਦੀ ਜਿਹੜੀਆਂ ਸੰਵਿਧਾਨਕ ਸੰਸਥਾਵਾਂ ਨੇ ਉਹਦੀ ਦੁਰਵਰਤੋਂ ਕੀਤੀ ਜਾ ਰਹੀ ਹੈ।
ਅੱਛਾ, ਜਦੋਂ ਫੈਡਰਲ ਢਾਂਚੇ ਦੀ ਗੱਲ ਕਰਦੇ, ਉਹ ਫੈਡਰਲ ਢਾਂਚੇ ਦੀ ਸ਼੍ਰੋਮਣੀ ਅਕਾਲੀ ਦਲ ਗੱਲ ਕਰਦਾ ਰਿਹਾ, ਉਹ ਜਦੋਂ ਕਰਦੇ ਸੀ ਉਹਨੂੰ ਸਾਰੀਆਂ ਦੇਸ਼ ਦੀਆਂ ਕਈ ਪਾਰਟੀਆਂ ਕਹਿੰਦੇ ਵੱਖਵਾਦੀ ਨੇ ਜੀ।
ਦੇਖੋ, ਇਹ ਗੱਲ ਜਿਹੜੀ ਫੈਡਰਲ ਢਾਂਚੇ ਦੀ ਗੱਲ ਆ, ਫੈਡਰਲ ਢਾਂਚੇ ਦੇ ਵਾਸਤੇ CPIM ਸਭ ਤੋਂ ਮੋਹਰਲੀਆਂ ਕਤਾਰਾਂ 'ਚ ਸਟੈਂਡ ਕਰਦੀ ਹੈ ਤੇ ਉਸ ਵੇਲੇ ਵੀ ਸਟੈਂਡ ਕਰਦੀ ਹੈ ਤੇ ਅੱਜ ਵੀ ਸਟੈਂਡ ਕਰਦੇ ਆ। ਤੇ ਅਕਾਲੀ ਦਲ ਜਦੋਂ ਫੈਡਰਲ ਢਾਂਚੇ ਦੀ ਗੱਲ ਕਰਦਾ ਤਾਂ CPIM ਨੇ ਉਸ ਵੇਲੇ ਵੀ ਸਮਰਥਨ ਕੀਤਾ ਤੇ ਅੱਜ ਵੀ ਸਮਰਥਨ ਕਰਦੇ, ਜਿਹੜਾ ਵੀ ਫੈਡਰਲ ਢਾਂਚੇ ਦੇ ਹੱਕ ਵਿੱਚ ਸਟੈਂਡ ਕਰੇਗਾ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ ਜਾਂ ਕੋਈ ਹੋਰ ਹੋਵੇ।
ਜੀ,
ਜਿਹੜੀਆਂ ਵੀ ਫੈਡਰਲ ਢਾਂਚੇ ਨੂੰ ਮਜ਼ਬੂਤ ਕਰਨ ਲਈ ਜਿੰਨੀਆਂ ਦੇਸ਼ ਦੇ ਵਿੱਚ ਸ਼ਕਤੀਆਂ ਜਾਂ ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਸਾਰਿਆਂ ਦਾ ਅਸੀਂ ਸਮਰਥਨ ਕਰਦੇ ਹਾਂ। ਅਸੀਂ ਲਗਾਤਾਰ ਯਤਨ ਕਰਦੇ ਹਾਂ ਵੀ ਇਹ ਗੱਲ ਮਤਲਬ ਮਜ਼ਬੂਤੀ ਦੇ ਨਾਲ ਪੇਸ਼ ਕੀਤੀ ਜਾਵੇ। ਰਾਜਾਂ ਦੇ ਅਧਿਕਾਰਾਂ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਜਿਹੜੀ ਦਖਲਅੰਦਾਜ਼ੀ ਕੀਤੀ ਜਾ ਰਹੀ ਆ ਤੇ ਰਾਜਾਂ ਦੇ ਅਧਿਕਾਰਾਂ ਨੂੰ ਲਗਾਤਾਰ ਉਹ ਸਮਾਪਤ ਕਰਨ ਵਾਲੇ ਪਾਸੇ ਕੇਂਦਰ ਸਰਕਾਰ ਵਧ ਰਹੀ ਆ। ਇਹ ਦੇਸ਼ ਦੇ ਸੰਘੀ ਢਾਂਚੇ ਲਈ ਸਭ ਤੋਂ ਵੱਡਾ ਖਤਰਾ ਹੈ ਔਰ ਜਮਹੂਰੀਅਤ ਲਈ, ਸਾਡੇ ਸੰਵਿਧਾਨ ਲਈ ਸਭ ਤੋਂ ਵੱਡਾ ਖਤਰਾ। ਉਸ ਖਤਰੇ ਨੂੰ ਸਮਝਦਿਆਂ ਹੋਇਆਂ, ਭਾਂਪਦਿਆਂ ਹੋਇਆਂ CPIM ਕੇਂਦਰ ਦੇ ਵਿੱਚ ਇਹਨਾਂ ਸਾਰੇ ਮਸਲਿਆਂ ਦੇ ਉੱਤੇ ਅਸੀਂ ਆਪਣੀ ਗੱਲ ਬੇਬਾਕੀ ਨਾਲ ਕਰਦੇ ਹਾਂ ਤੇ ਲੜਦੇ ਹਾਂ ਅਸੀਂ ਇਸ ਸਵਾਲ ਦੇ ਉੱਤੇ।
ਅੱਛਾ, ਸਾਰੀਆਂ ਆਪੋਜੀਸ਼ਨ ਪਾਰਟੀਆਂ ਖਤਰਾ ਤੇ ਮਹਿਸੂਸ ਕਰ ਰਹੀਆਂ ਨੇ, ਲੇਕਿਨ ਫਿਰ ਵੀ 2024 ਦੇ ਵਿੱਚ ਇੰਡੀਆ ਗੱਠਜੋੜ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਤਰੇੜਾਂ ਨੇ ਤੇ ਕਈ ਤਰ੍ਹਾਂ ਦੀਆਂ ਵਿਚਾਰਧਾਰਾਂ ਨੇ।
ਦੇਖੋ, ਉਹਦੇ 'ਚ ਮੈਂ ਪਹਿਲਾਂ ਵੀ ਤੁਹਾਡੇ ਚੈਨਲ ਦੇ ਰਾਹੀਂ ਇਹ ਗੱਲ ਸਪਸ਼ਟ ਕੀਤੀ ਹੈ, CPIM ਦੀ ਜਿਹੜੀ ਸਮਝਦਾਰੀ ਆ, ਅਸੀਂ ਇਹ ਸੂਬਿਆਂ ਪੱਧਰ ਤੇ ਜਿਹੜੀ ਐਡਜਸਟਮੈਂਟਾਂ ਹੋ ਸਕਦੀਆਂ, ਨੈਸ਼ਨਲ ਲੈਵਲ ਤੇ ਸੰਭਵ ਨਹੀਂ ਹੈ। ਤੇ ਸਾਡੇ ਵਾਲੀ ਗੱਲ ਦੀ CPIM ਦੀ ਕੇਂਦਰੀ ਕਮੇਟੀ ਦੀ ਜਿਹੜੀ ਸਮਝਦਾਰੀ ਸੀ ਉਹਦੀ ਪੁਸ਼ਟੀ ਹੋ ਗਈ ਹੈ। ਤਾਂ ਹੁਣ ਉਹਦੇ 'ਚੋਂ ਕਈ ਤਰ੍ਹਾਂ ਦੀਆਂ ਛੋਟੀਆਂ-ਮੋਟੀਆਂ ਘਟਨਾਵਾਂ ਵਾਪਰਦੀਆਂ ਨੇ, ਜਿਵੇਂ ਨਤੀਸ਼ ਕੁਮਾਰ ਦਾ ਚਲੇ ਜਾਣਾ, ਤੁਹਾਡੇ ਮਨ 'ਚ ਇਹ ਗੱਲ ਹੋਏਗਾ ਔਰ ਸਰੋਤੇ ਵੀ ਇਹ ਸਮਝਦੇ ਹੋਣਗੇ, ਕਿਉਂਕਿ ਨਤੀਸ਼ ਕੁਮਾਰ ਦਾ ਬਾਰ-ਬਾਰ ਮਤਲਬ ਪਾਲਾ ਬਦਲਣਾ ਉਹਦਾ ਇੱਕ ਕਰੈਕਟਰ ਮਤਲਬ ਹੋ ਚੁੱਕਿਆ। ਸੋ ਅੱਜ ਜਿਹੜਾ ਸਵਾਲ ਦੇਸ਼ ਦੇ ਸਾਹਮਣੇ ਹੈ ਕਿ ਇਹਨਾਂ ਸਰਮਾਏਦਾਰ ਜ਼ਗੀਰਦਾਰ ਜਿਹੜੀਆਂ ਪਾਰਟੀਆਂ ਨੇ, ਉਹਨਾਂ ਪਾਰਟੀਆਂ ਦੇ ਵਿੱਚ ਜਿਹੜੀ ਕਰਪਸ਼ਨ ਦਾ ਸਵਾਲ ਆ, ਉਹ ਸਮੇਤ ਭਾਜਪਾ ਤੇ ਬਾਕੀ ਜਿਹੜੀਆਂ ਸਰਮਾਏਦਾਰ ਜ਼ਗੀਰਦਾਰ ਪਾਰਟੀਆਂ ਨੇ, ਇਹ ਬਿਮਾਰੀ ਹੈ। ਤਾਂ ਉਹ ਬਿਮਾਰੀ ਮਤਲਬ ਉਹਨਾਂ ਕੋਲ ਹਥਿਆਰ ਹੈ ਹੁਣ ਰਾਜ ਕਰਨ ਵਾਲਿਆਂ ਕੋਲ, ਉਹ ਹਥਿਆਰ ਦੀ ਦੁਰਵਰਤੋਂ ਆ ਜਿਹੜੀ ਉਹ ਵਿਰੋਧੀਆਂ ਲਈ ਕਰਦੇ ਆ ਤੇ ਭਾਜਪਾ ਵਾਲਿਆਂ ਲਈ ਨਹੀਂ ਕਰਦੇ। ਜੇ ਉਹ ਭਾਜਪਾ ਦਾ ਪਾਲਾ ਕੋਈ ਮੱਲ ਲੈਂਦਾ, ਫਿਰ ਉਹ ਇਨਕੁਆਰੀ ਬੰਦ ਕਰ ਦਿੰਦੇ ਨੇ। ਸੋ ਇਹ ਸਵਾਲ ਇੱਕ ਬਹੁਤ ਸੀਰੀਅਸ ਸਵਾਲ ਆ ਵੀ ਸੰਵਿਧਾਨਕ ਸੰਸਥਾਵਾਂ ਨੂੰ ਸੰਵਿਧਾਨਕ ਸੰਸਥਾਵਾਂ ਦੇ ਤੌਰ ਤੇ ਚੱਲਣ ਨਹੀਂ ਦਿੱਤਾ ਜਾ ਰਿਹਾ, ਉਹਨਾਂ ਨੇ ਇੱਕ ਟੂਲ ਦੀ ਤਰ੍ਹਾਂ ਮਤਲਬ ਵਰਤਿਆ ਜਾ ਰਿਹਾ ਸਰਕਾਰ ਵੱਲੋਂ।
ਅੱਛਾ, ਇੱਕ ਹੋਰ ਪਿੱਛੇ ਦੇ ਤੁਸੀਂ ਵੀ ਸਟੇਟਮੈਂਟ ਸੁਣੀ ਹੋਗੀ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਹਿੰਦੇ ਕਿ ਸਾਡੇ ਤੋਂ ਲੋਕ ਬਹੁਤ ਖੁਸ਼ ਨੇ, ਅਸੀਂ 22 ਮਹੀਨਿਆਂ 'ਚ ਉਹ ਕਰ ਦਿਖਾਇਆ ਜਿਹੜਾ ਪਿਛਲੇ 75 ਸਾਲਾਂ ਦੇ ਵਿੱਚ ਨਹੀਂ ਹੋਇਆ, ਤੇ ਅਸੀਂ ਪੰਜਾਬ ਦੀਆਂ 13 ਤੇ 13 ਜਿੱਤਣੀਆਂ ਹੈਗੀਆਂ। ਕਿਵੇਂ ਦੇਖਦੇ ਹੋ ਪੋਲੀਟੀਕਲ ਸਟੇਟਮੈਂਟ ਕਿ ਵਾਕਈ ਜਿਹੜੇ ਪੰਜਾਬ ਦੇ ਵਿੱਚ ਆਪੋਜੀਸ਼ਨ ਪਾਰਟੀਆਂ ਦੀ ਹੁਣ ਕੋਈ ਸਪੇਸ ਨਹੀਂ, ਇੱਕੋ ਆਪਸ਼ਨ ਆ, ਉਹ ਹੈ aam aadmi party ਪੰਜਾਬ ਦੀ ਜਨਤਾ ਵਾਸਤੇ?
ਦੇਖੋ, ਇਹ ਕਹਿਣਾ ਭਗਵੰਤ ਮਾਨ ਹੋਣਾਂ ਦਾ, ਮੈਂ ਸਮਝਦਾ ਵੀ ਹਕੀਕਤਾਂ ਤੋਂ ਬਹੁਤ ਦੂਰ ਦੀ ਗੱਲ ਕਰ ਰਹੇ ਨੇ। ਇਹ ਗੱਲ ਤਾਂ ਜਿਹੜਾ ਆਪ ਮੁਹਾਰੇ ਲੋਕਾਂ ਦਾ ਆ ਭਾਨੇ ਸਿੱਧੂ ਵਾਲੇ ਸਵਾਲ ਤੇ ਹੀ ਜਲੂਸ ਨਿਕਲ ਗਿਆ ਇਹਨਾਂ ਦਾ, ਤੇ 13 ਦੀਆਂ 13 ਜਿੱਤਣ ਵਾਲੀ ਜਿਹੜੇ ਦਾਅਵੇ ਕੀਤੇ ਜਾ ਰਹੇ ਆ, ਇਹ ਹਕੀਕਤਾਂ ਤੋਂ ਬਹੁਤ ਦੂਰ ਦੀ ਗੱਲ ਆ। ਸੱਚ ਇਹ ਆ ਵੀ ਪੰਜਾਬ ਦੀ ਸਰਕਾਰ ਲੋਕਾਂ ਨਾਲ ਕੀਤੀਆਂ ਗਰੰਟੀਆਂ ਤੇ ਦਾਅਵੇ ਜਿਹੜੇ ਸੀ ਚੋਣਾਂ ਦੇ ਅੰਦਰ, ਉਹਨਾਂ ਤੋਂ ਲਗਭਗ ਫੇਲ ਹੋ ਚੁੱਕੀ ਹੈ ਤੇ ਉਹਦੇ 'ਚ ਕਿਸੇ ਥਾਂ ਤੇ ਵੀ ਉਹ ਖਰੀ ਨਹੀਂ ਉਤਰ ਰਹੀ ਹੈਗੀ। ਉਹ ਸਾਰੇ ਇਸ਼ੂ ਆ ਜਿਹੜੇ ਉਹ ਚਲੇ ਗਏ। ਆ ਬਿਜਲੀ ਮੁਫਤ ਦੀ ਗੱਲ ਕਰ ਰਹੇ ਆ, ਹੁਣ ਕੱਟ ਪਤਾ ਕਿੱਡੇ ਵੱਡੇ ਵੱਡੇ ਲੱਗ ਰਹੇ ਆ ਪੰਜਾਬ ਦੇ ਅੰਦਰ। ਸਵੇਰੇ ਵੀ ਕੱਟ ਜਦੋਂ ਬਿਜਲੀ ਦੀ ਜ਼ਰੂਰਤ ਆ, ਸ਼ਾਮ ਨੂੰ ਵੀ ਕੱਟ, ਮਤਲਬ ਲੰਮੇ ਲੰਮੇ ਕੱਟ ਲੱਗ ਰਹੇ ਨੇ। ਤੇ ਫ੍ਰੀ ਦੇ ਨਾਂ ਤੇ ਜੇ ਕੱਟ ਏਡੇ ਏਡੇ ਵੱਡੇ ਲੱਗ ਰਹੇ ਨੇ, ਜੇ ਹੁਣ ਇਹਨਾਂ ਦਿਨਾਂ 'ਚ ਕੱਟ ਲੱਗਦੇ ਤੇ ਗਰਮੀ ਦੇ ਵਿੱਚ ਕੀ ਹਾਲ ਹੋਏਗਾ? ਬਹੁਤ ਮਤਲਬ ਲੋਕ ਪਰੇਸ਼ਾਨ ਨੇ ਬਿਜਲੀ ਦੇ ਕੱਟਾਂ ਤੋਂ। ਔਰ ਦੂਸਰਾ ਜਿਹੜਾ ਸਵਾਲ ਵੀ ਲੋਕ ਸਾਤੋਂ ਖੁਸ਼ ਨੇ, ਹੁਣ ਇਹ ਵੀ ਭਗਵੰਤ ਮਾਨ ਜੀ ਦੱਸ ਦੇਣ ਵੀ ਜਿਹੜਾ ਡੇਰਾ ਸੱਚੇ ਸੌਦੇ ਵਾਲੇ ਦਾ ਗੁਰਮੀਤ ਰਾਮ ਰਹੀਮ ਦੀ ਸਾਰੇ ਕੇਸ ਜਿਹੜੇ ਪੰਜਾਬ ਗੌਰਮੈਂਟ ਨੇ ਦਰਜ ਕਰੇ ਸੀ, ਉਹ ਕਿਹਦੀ ਮਦਦ ਨਾਲ ਟਰਾਂਸਫਰ ਕਰਾ ਕੇ ਲੈ ਕੇ ਗਿਆ? ਇਸ ਸਥਿਤੀ ਸਪਸ਼ਟ ਕਰਨ ਪੰਜਾਬ ਦੇ ਲੋਕਾਂ ਨੂੰ। ਕੇਂਦਰ ਤੇ ਹਰਿਆਣੇ ਦੀ ਸਰਕਾਰ ਮਦਦ ਕਰਦੀ ਹੈ, ਕੀ ਪੰਜਾਬ ਸਰਕਾਰ ਵੀ ਉਸੇ ਮਦਦ ਤੇ ਖੜੀ ਉਹਦੀ ਪਿੱਠ ਦੇ ਉੱਤੇ? ਇਹ ਸਪਸ਼ਟ ਕਰੇ ਪੰਜਾਬ ਦੇ ਲੋਕਾਂ ਨੂੰ। ਤੇ ਜਿਨ੍ਹਾਂ ਨੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਬਲੈਕਮੇਲ ਕਰਕੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਤੇ ਕੋਟਕਪੂਰਾ ਗੋਲੀकांड ਦੇ ਸਵਾਲ ਦੇ ਉੱਤੇ ਵੋਟਾਂ ਬਟੋਰੀਆਂ ਦੇਸ਼ ਦੇ ਲੋਕਾਂ ਤੋਂ, ਇਹ ਬਹੁਤ ਵੱਡਾ ਇਸ਼ੂ ਸੀ ਤੇ ਅੱਜ ਵੀ ਇਸ਼ੂ ਹੈ। ਉਹਦੇ ਲਈ ਉਦੋਂ ਘਈ ਸਾਹਿਬ ਵਕੀਲ ਆ ਤਾਂ ਜਿਹੜਾ ਸਿਰਸੇ ਵਾਲਿਆਂ ਦਾ ਵਕੀਲ ਸੀਗਾ, ਤਾਂ ਉਹ ਚੁੱਪ ਰਿਹਾ, ਸਾਇਲੈਂਟ ਰਿਹਾ। ਅੱਜ ਤੱਕ ਵੀ ਨਾ ਆਪ ਪਾਰਟੀ ਵੱਲੋਂ ਨਾ ਸਰਕਾਰ ਵੱਲੋਂ ਕਿਸੇ ਵੱਲੋਂ ਇਹ ਨਹੀਂ ਕਿਹਾ ਵੀ ਅਸੀਂ ਉਹਦੀ ਰਿਵੀਜ਼ਨ ਪਟੀਸ਼ਨ ਕਰਾਂਗੇ, ਉਹਦੇ ਤੇ ਕੋਈ ਕਾਰਵਾਈ ਕਰਾਂਗੇ। ਚੁੱਪ ਹੋ ਗਏ, ਮੰਮ ਹੋ ਗਏ। ਇਹਦਾ ਮਤਲਬ ਕੀ ਆ?
ਸੱਚੇ ਸੌਦੇ ਵਾਲਿਆਂ ਨਾਲ ਮਿਲੇ ਹੋਏ ਨੇ ਵੀ ਸਾਡੀਆਂ ਵੋਟਾਂ ਨਾ ਖਰਾਬ ਹੋ ਜਾਣ। ਇਹ ਤਾਂ ਸਪਸ਼ਟ ਹੋ ਗਈ ਨਾ ਗੱਲ, ਇਹ ਤਾਂ ਹੁਣ ਕੋਈ ਦੂਜਾ ਇਸ਼ੂ ਨਹੀਂ ਰਿਹਾ ਹੈਗਾ। ਤੀਜਾ ਸਵਾਲ ਜਿਹੜਾ paramraj umranangal ਬਹਾਲ ਕਰ ਦਿੱਤਾ ਹੁਣ ਹਾਈ ਕੋਰਟ ਨੇ, ਤੇ ਕੋਟਕਪੂਰਾ ਗੋਲੀ ਕਾਂਡ ਦਾ ਕਿਹੜਾ ਇਨਸਾਫ ਕਰਨਗੇ ਭਗਵੰਤ ਮਾਨ ਜੀ, ਕੇਜਰੀਵਾਲ ਜੀ? ਦੱਸਣ ਤਾਂ ਸਹੀ ਪੰਜਾਬ ਦੇ ਲੋਕਾਂ ਨੂੰ। ਮਤਲਬ ਜੇ ਮੁੱਖ ਮੁਲਜ਼ਮ ਆ ਨਾ ਉਹ ਇਹਨਾਂ ਦੀ ਚਾਰਜ ਸ਼ੀਟ ਦੇ ਅੰਦਰ, ਤੇ ਉਹ ਹੁਣ ਬਹਾਲ ਕਰਤਾ। ਜਿਹੜਾ ਵਕੀਲ ਹੁਣ ਏਜੀ ਲਾਇਆ ਪੰਜਾਬ ਸਰਕਾਰ ਦਾ, ਇਹ ਉਮਰਾ ਨੰਗਲ ਦਾ ਵਕੀਲ ਰਿਹਾ। ਹੁਣ ਇਹਦੇ ਬਾਰੇ ਸਥਿਤੀ ਉਹ ਸਪਸ਼ਟ ਕਰ ਦੇਣ ਇਹਨਾਂ ਦੇ।
ਵਕੀਲ ਤੇ ਕਿਸੇ ਨਾ ਕਿਸੇ ਕੇਸ ਦੇ ਵਿੱਚ ਤੇ ਪੈਰਵਾਈ ਕੀਤੀ ਹੋਊਗੀ ਨਾ ਜੀ।
ਵਕੀਲ ਨੇ ਪੈਰਵਾਈ ਕੀਤੀ ਤੋ ਮਤਲਬ ਸੰਬੰਧ ਤਾਂ ਹੈ ਨਾ, ਉਹਨਾਂ ਸੰਬੰਧਾਂ ਦਾ ਅਗਲਾ ਵੀ ਤਾਂ ਬੈਨੀਫਿਟ ਲੈਂਦਾ ਹੀ ਹੈ।
ਪਰ ਇੱਕ ਤਾਂ ਲੀਗਲੀ ਨਾ ਕਿ ਜੇ ਪਰਮਰਾਜ ਸਿੰਘ ਉਮਰਾ ਨੰਗਲ ਨੂੰ ਬਹਾਲ ਕਰਤਾ, ਕਹਿੰਦੇ ਕਿ ਪ੍ਰੋਸੀਜਰ ਨਹੀਂ ਹੈਗਾ ਕਿ ਆਈਪੀਐਸ ਆਫੀਸਰ ਜਾਂ ਮੁਲਾਜ਼ਮ ਨੂੰ ਕਿ ਤੁਸੀਂ 5 ਸਾਲ ਹੀ ਸਸਪੈਂਡ ਕਰ ਰੱਖੋ, ਜਾਂ ਤੇ ਫੈਸਲਾ ਲੈ ਲਓ ਜਾਂ ਜਿਹੜਾ ਕਾਨੂੰਨ ਹੈ ਕਿ ਇੰਨੇ ਮਹੀਨੇ ਤੋਂ ਬਾਅਦ ਸਸਪੈਂਡ ਨਹੀਂ ਰੱਖ ਸਕਦੇ।
ਨਹੀਂ, ਫਿਰ ਮਤਲਬ ਸਸਪੈਂਡ ਰੱਖਿਆ ਕਿਉਂ, ਇਹ ਸਪਸ਼ਟ ਤਾਂ ਕਰਨ ਪੰਜਾਬ ਸਰਕਾਰ, ਇਹ ਸਪਸ਼ਟ ਕਰੇ। ਫਿਰ ਨਿਯਮਾਂ ਦੀ ਮਤਲਬ ਉਲੰਘਣਾ ਕਿਉਂ, ਇਹ ਸਪਸ਼ਟ ਕਰਨ। ਹੁਣ ਤਾਂ ਲੋਕ ਇਹ ਮਹਿਸੂਸ ਕਰਨਗੇ ਨਾ ਪੰਜਾਬ ਦੇ ਵੀ ਉਹ ਵਕੀਲ ਉਹਦਾ ਸੀ, ਹੁਣ ਸਰਕਾਰ ਦੇ ਰਾਹੀਂ ਅਗਲਾ ਥਰੂ ਕਰਾ ਕੇ ਹੋ ਗਿਆ। ਮਤਲਬ ਇਹ ਸਪਸ਼ਟ ਮਤਲਬ ਹੋਣੀ ਚਾਹੀਦੀ ਹੈ ਨਾ ਗੱਲ।
ਉਹ ਸਰਕਾਰ ਕਹਿੰਦੇ ਅਸੀਂ ਸਭ ਕੁਝ ਦੇਖ ਰਹੇ। ਦੂਜਾ ਇਹ ਸਵਾਲ ਹੈ ਕਿ ਤੁਸੀਂ ਕਹਿ ਰਹੇ ਕਿ ਇਹ ਜਿਹੜਾ ਮਸਲਾ ਬੇਅਦਬੀ ਵਾਲਾ ਸੋਲਵ ਨਹੀਂ ਹੋਇਆ, ਸਾਰੇ ਕੇਸ ਬਾਹਰ ਹੋ ਗਏ ਨੇ, ਪਰ ਉਹ ਕਹਿੰਦੇ ਕਿ ਸਾਡੀ ਸਰਕਾਰ ਬੜੀ ਵਧੀਆ ਚੱਲ ਰਹੀ ਹੈ, ਸਾਨੂੰ ਅਸਲ ਦੇ ਵਿੱਚ ਜਿਹੜੀਆਂ ਰਵਾਇਤੀ ਪਾਰਟੀਆਂ ਨਾ ਉਹ ਨਹੀਂ ਟਿਕਣ ਦੇ ਰਹੀਆਂ, ਉਹ ਨਹੀਂ ਚੱਲਣ ਦੇ ਰਹੀਆਂ, ਉਹ ਜੈਲਸੀ ਕਰਦੀਆਂ ਨੇ, ਸਾਡੇ ਖਿਲਾਫ ਬੋਲਦੀਆਂ ਨੇ ਕਿ ਅਸੀਂ ਆਮ ਘਰਾਂ ਦੇ ਮੁੰਡੇ ਹਾਂ ਜੀ।
ਰਵਾਇਤੀ ਪਾਰਟੀਆਂ ਨੇ ਕਦੋਂ ਉਹਨਾਂ ਦਾ ਗੁੱਟ ਫੜ ਕੇ ਰੋਕਿਆ ਕਿਸੇ ਨੂੰ? ਇਹ ਤਾਂ ਉੱਦਾਂ ਹੀ ਬੇਪਰਵਾਹ ਹੋਏ ਫਿਰਦੇ ਆ। ਕਰਪਸ਼ਨ ਇਹਨਾਂ ਤੋਂ ਬੰਦ ਨਹੀਂ ਹੋਈ, ਭ੍ਰਿਸ਼ਟਾਚਾਰ ਐਨ ਸਿਖਰਾਂ ਛੂਹ ਗਿਆ, ਮਾਈਨਿੰਗ ਇਹਨਾਂ ਤੋਂ ਬੰਦ ਨਹੀਂ ਹੋਈ, ਨਸ਼ਾ ਇਹਨਾਂ ਤੋਂ ਬੰਦ ਨਹੀਂ ਹੋਇਆ। ਦੱਸਣ ਤਾਂ ਸਹੀ ਕਿਸ ਗੱਲ ਦੇ ਵਿੱਚ ਇਹਨਾਂ ਨੇ ਮਤਲਬ ਪ੍ਰਾਪਤੀ ਕੀਤੀ ਹੈਗੀ ਹੈ। ਕਰਜ਼ਾ ਜਿਹੜਾ ਉਹ ਸਿਖਰਾਂ ਛੂਹ ਗਿਆ, ਪੰਜਾਬ ਤਾਂ ਕੰਗਾਲ ਹੋ ਜਾਏਗਾ, ਸਾਡੀ ਤਾਂ ਸ੍ਰੀਲੰਕਾ ਨਾਲੋਂ ਭੈੜੀ ਹਾਲਤ ਬਣ ਜਾਣੀ ਆਉਣ ਵਾਲੇ ਦਿਨਾਂ 'ਚ। ਇਹਨਾਂ ਸਾਰਿਆਂ ਇਸ਼ੂਆਂ ਦੇ ਉੱਤੇ ਸਪਸ਼ਟਤਾ ਕਰਨ ਲੋਕਾਂ ਨੂੰ ਵੀ ਕਰਜ਼ਾ ਲੈ ਲੈ ਕੇ ਤੁਸੀਂ ਕਹੋ ਵੀ ਅਸੀਂ ਸਟੇਟ ਨੂੰ ਐਡਵਾਂਸ ਕਰਨਾ, ਇਹ ਪੋਸੀਬਲ ਨਹੀਂ ਹੈ।
ਕਹਿੰਦੇ ਭ੍ਰਿਸ਼ਟਾਚਾਰ ਤੇ ਬੰਦ ਕਰਦਾ, 1000 ਦੇ ਕਰੀਬ ਅਸੀਂ ਅਧਿਕਾਰੀ ਤੇ ਮੁਲਾਜ਼ਮ ਫੜ ਲਏ ਨੇ, ਕਈ ਪੋਲੀਟੀਸ਼ੀਅਨ ਫੜ ਲਏ ਹੈਗੇ ਨੇ। ਉਹ ਤੇ ਕਹਿੰਦੇ ਕਿ ਲੋਕਾਂ ਨੇ ਵੋਟਾਂ ਦੀ ਸਜ਼ਾ ਦੇ ਦਿੱਤੀ ਆ, ਨੋਟਾਂ ਦੀ ਸਜ਼ਾ ਹੁਣ ਮੈਂ ਪਿਛਲਿਆਂ ਨੂੰ ਮੈਂ ਦੇਣੀ ਹੈਗੀ।
ਦੇਖੋ, ਉਹਦੇ 'ਚ ਜਿਹੜੇ ਹੁਣ ਇਹਨਾਂ ਦੇ ਮੰਤਰੀ, ਇਹਨਾਂ ਦੇ ਐਮਐਲਏ, ਇੱਕ ਆ ਬੀਬੀ ਐਮਐਲਏ ਦੀ ਕੱਲ੍ਹ ਤੁਰੇ ਫਿਰਦਾ ਸੀ ਮਤਲਬ ਸਟੇਟਮੈਂਟ, ਮਤਲਬ ਵੀ 50 ਲੱਖ ਰੁਪਈਏ ਤੱਕ ਉਹਦੇ 'ਤੇ ਲੱਗ ਰਿਹਾ ਹੈਗਾ, ਉਹਦੀ ਵੈਰੀਫਿਕੇਸ਼ਨ ਤਾਂ ਕਰ ਲੈਣ ਇਹ।
50 ਲੱਖ ਕਿੱਥੇ ਲੱਗ ਰਿਹਾ ਜੀ?
ਇੱਕ ਨਕੋਦਰ ਤੋਂ ਸ਼ਾਇਦ ਬੀਬੀ ਐਮਐਲਏ ਇਹਨਾਂ ਦੀ, ਤੇ ਉਹ ਕੱਲ੍ਹ ਕੋਈ ਸੋਸ਼ਲ ਮੀਡੀਆ 'ਤੇ ਤੁਰਿਆ ਫਿਰ ਰਿਹਾ ਸੀ।
ਅੱਛਾ ਜੀ।
ਉਹ ਸਾਰੀਆਂ ਗੱਲਾਂ ਦੇ ਜਵਾਬ ਤਾਂ ਕਰਨੇ ਚਾਹੀਦੇ ਇਹਨਾਂ ਨੂੰ।
ਫਿਰ ਜਿੰਨੇ ਇਹਨਾਂ ਦੇ ਕੋਈ ਮੰਤਰੀ ਆ, ਕੋਈ ਕੁਛ ਆ, ਫਿਰ ਉਹ ਰੇਤੇ ਦੇ ਮਾਈਨਿੰਗ ਦੇ ਸਵਾਲ ਦੇ ਉੱਤੇ ਦੱਸਣ ਤਾਂ ਸਹੀ ਵੀ ਉਹ ਪੈਸਾ ਕਿੱਥੇ ਗਿਆ ਬਾਕੀ ਦਾ। ਤੁਸੀਂ ਕਹਿੰਦੇ ਇਹ ਰੇਤੇ ਮਾਈਨਿੰਗ ਦੇ ਪੈਸਿਆਂ ਨਾਲ ਹੀ ਜਿਨ੍ਹਾਂ ਨੇ ਪਹਿਲਾਂ ਨੇ ਮਤਲਬ ਭ੍ਰਿਸ਼ਟਾਚਾਰ ਕੀਤਾ, ਅਸੀਂ ਕਰਜ਼ਾ ਮੁਕਤ ਕਰ ਦੇਣਾ ਪੰਜਾਬ ਨੂੰ। ਹੁਣ ਕਰਜ਼ਾ ਮੁਕਤ ਹੋਇਆ? ਕਰਜ਼ਾ ਤਾਂ ਚੜ੍ਹ ਗਿਆ, ਜ਼ਿਆਦਾ ਵੱਧ ਗਿਆ ਉਹਦੇ ਨਾਲੋਂ। ਸੋ ਕਹਿਣ ਦੀਆਂ ਗੱਲਾਂ ਹੋਰ ਨੇ, ਜਿਹੜਾ ਇਹ ਕਹਿਣਾ ਵੀ ਮੈਂ ਉਹ ਕਰ ਲੈਣਾ। ਤੇ ਮੈਂ ਇਸ ਗੱਲ ਲਈ ਪਹਿਲਾਂ ਵੀ ਪਾਰਟੀ ਨੇ ਸਪਸ਼ਟ ਕੀਤਾ ਸੀ ਵੀ ਇਹ ਗੱਲ ਸੰਭਵ ਨਹੀਂ ਹੈ ਕਿ ਮੇਨ ਆਪੋਜੀਸ਼ਨ ਤੇ ਰੂਲਿੰਗ ਪਾਰਟੀ ਦਾ ਕੋਈ ਕੰਪਰੋਮਾਈਜ਼ ਹੋ ਸਕਦਾ ਜਾਂ ਛੱਡ ਛਡਾ ਹੋ ਸਕਦਾ, ਇਹ ਪੋਸੀਬਲ ਨਹੀਂ ਹੈ। ਔਰ ਉਹ ਮੇਰੀ ਗੱਲ ਦੀ ਸਗੋਂ ਪੁਸ਼ਟੀ ਹੋਈ ਹੈ, ਜਿਹੜੀ ਮੈਂ ਪਹਿਲਾਂ ਵੀ ਪ੍ਰੈਸ ਦੇ ਮਾਧਿਅਮ ਰਾਹੀਂ, ਤੁਹਾਡੇ ਮਾਧਿਅਮ ਰਾਹੀਂ, ਚੈਨਲ ਰਾਹੀਂ ਵੀ ਸਮੇਂ-ਸਮੇਂ 'ਤੇ ਇਹ ਗੱਲ ਕਹੀ ਹੈ ਵੀ ਇਹ ਸੰਭਵ ਨਹੀਂ ਹੈ। ਤਾਂ ਇੱਦਾਂ ਮਤਲਬ ਜਿਹੜਾ ਆਪੋਜੀਸ਼ਨ ਤੇ ਗੌਰਮੈਂਟ ਦਾ ਮਿਕਸ ਅਪ ਹੋਣਾ, ਇਹ ਵੈਸੇ ਹੀ ਸੰਭਵ ਨਹੀਂ ਹੈ, ਕਿਉਂਕਿ ਮਨੁੱਖ ਵੀ ਜਿਉਂਦਾ ਤਾਂ ਜੇ ਨੈਗੇਟਿਵ ਤੇ ਪੋਜ਼ੀਟਿਵ ਜਿਹੜੇ ਸੈੱਲ ਆ ਉਹ ਵਰਕ ਕਰਦੇ ਆ।
ਤੁਹਾਨੂੰ 22 ਮਹੀਨਿਆਂ 'ਚ ਕੋਈ ਵੀ ਚੰਗਾ ਕੰਮ ਨਹੀਂ ਲੱਗਾ ਜੀ ਸਰਕਾਰ ਦਾ?
ਉਹ ਆਪ ਹੀ ਗਿਣਾ ਦੇਣ ਕਿਹੜਾ ਚੰਗਾ ਕੰਮ ਕੀਤਾ, ਸਿਵਾਏ ਝੂਠੀ ਐਡਵਰਟਾਈਜ਼ਮੈਂਟ ਤੋਂ, ਸਿਵਾਏ ਮਤਲਬ ਝੂਠਾ ਪ੍ਰਚਾਰ ਕਰਨ ਤੋਂ, ਐਡਾਂ ਦੇਣ ਤੋਂ ਬਾਹਰਲੇ ਸੂਬਿਆਂ 'ਚ, ਮਤਲਬ ਬਾਕੀ ਕੀ ਕਹਾਂ। ਤੇ ਹੁਣ ਇਹਨਾਂ ਦਾ MLA ਜਿਹੜਾ ਕੁੰਵਰ ਵਿਜੇ ਪ੍ਰਤਾਪ ਆ, ਉਹ ਤੋਂ ਹੀ ਸੁਣ ਲਓ, ਬਹੁਤਾ ਕੁਛ ਤਾਂ ਉਹੀ ਸੁਣਾਈ ਜਾਂਦਾ ਇਹਨਾਂ ਦਾ ਹੀ ਆ ਨਾ। ਜਾਂ ਤਾਂ ਉਹਦਾ ਜਵਾਬ ਕਰ ਦੇਣ, ਤੇ ਉਹਦਾ ਜਵਾਬ ਨਹੀਂ ਹੁੰਦਾ ਇਹਨਾਂ ਕੋਲੇ, ਕੋਈ ਠੋਸ ਜਵਾਬ ਨਹੀਂ ਹੈ। ਤੇ ਇਸ ਲਈ ਜਿਹੜਾ ਇਹ ਕਹਿਣਾ ਵੀ ਮੈਂ 13 ਦੀਆਂ 13 ਜਿੱਤ ਲੈਣੀਆਂ ਨੇ, ਤੇ ਭਗਵੰਤ ਮਾਨ ਜੀ ਇਹ ਦੱਸਣ ਪੰਜਾਬ ਦੇ ਲੋਕਾਂ ਨੂੰ ਵੀ ਤੁਸੀਂ ਪੰਚਾਇਤ ਚੋਣਾਂ ਤੋਂ ਕਿਉਂ ਭੱਜੇ, ਤੁਸੀਂ ਨਗਰ ਨਿਗਮ ਦੀਆਂ ਚੋਣਾਂ ਤੋਂ ਕਿਉਂ ਭੱਜੇ? ਇਹਦਾ ਮਤਲਬ ਆ ਥੱਲੇ ਤੁਹਾਨੂੰ ਆਪਣੇ ਚੌਲ ਚਿੱਟੇ ਹੋ ਗਏ ਦਿਸ ਰਹੇ ਆ, ਸਪਸ਼ਟ ਹੋ ਗਿਆ। ਤੇ ਹੁਣ ਤਾਂ ਤੁਸੀਂ ਸਿਰਫ ਇਹ ਆ ਵੀ ਲੋਕਾਂ ਨੂੰ ਨਾ ਝੂਠੇ ਪ੍ਰਚਾਰ ਦੇ ਮਾਧਿਅਮ ਰਾਹੀਂ ਇਹ ਯਤਨ ਕਰ ਰਹੇ ਹੋ ਵੀ ਸ਼ਾਇਦ ਅਸੀਂ ਬਹੁਤ ਵੱਡੀਆਂ ਪ੍ਰਾਪਤੀਆਂ ਕਰ ਲਈਆਂ। ਇਹ ਗੱਲ ਸੰਭਵ ਨਹੀਂ ਹੈ। ਔਰ ਜੇ ਤੁਸੀਂ ਕੇਂਦਰ ਕੋਈ ਅਟੈਕ ਕਰਦਾ ਤਾਂ ਠੀਕ ਹੈ, ਪਰ ਜੇ ਤੁਸੀਂ ਵਿਜੀਲੈਂਸ ਤੇ ਪੰਜਾਬ ਦੀ ਪੁਲਿਸ ਤੋਂ ਆਪਣੇ ਵਿਰੋਧੀਆਂ ਨਾਲ ਤੁਸੀਂ ਬਦਲਾਖੋਰੀ ਦੀਆਂ ਕਾਰਵਾਈਆਂ ਕਰਦੇ ਹੋ, ਠੀਕ ਕਿਵੇਂ ਹੋ ਸਕਦਾ? ਦੋਨੋਂ ਪਾਸਿਆਂ ਨੂੰ ਸਮਝਣ ਦਾ ਸਵਾਲ ਆ ਵੀ ਅੱਜ ਉਹਨੂੰ ਠੀਕ ਤਰ੍ਹਾਂ ਨਾਲ ਪੰਜਾਬ ਸਰਕਾਰ ਨੇ, ਮੈਂ ਫੇਰ ਮਤਲਬ ਕਹਿਣਾ ਤੁਹਾਡੇ ਮਾਧਿਅਮ ਰਾਹੀਂ, ਪੰਜਾਬ ਸਰਕਾਰ ਵੱਲੋਂ ਜੋ ਆਪ ਪਾਰਟੀ ਵੱਲੋਂ ਜਿੰਨੇ ਗਰੰਟੀਆਂ ਤੇ ਵਾਅਦੇ ਪੰਜਾਬ ਦੇ ਲੋਕਾਂ ਨਾਲ ਕੀਤੇ ਨੇ, ਉਹਨਾਂ ਨੂੰ ਸੰਜੀਦਗੀ ਦੇ ਨਾਲ, ਇਮਾਨਦਾਰੀ ਦੇ ਨਾਲ ਲਾਗੂ ਕਰਨ ਦਾ ਯਤਨ ਕੀਤਾ ਜਾਵੇ। ਅਸਲ ਗੱਲ ਜੋ ਪੰਜਾਬ ਦੇ ਲੋਕਾਂ ਦੀ ਜ਼ੁਬਾਨ ਜ਼ੁਬਾਨ ਤੇ, ਬੱਚੇ ਬੱਚੇ ਦੀ ਜ਼ੁਬਾਨ ਤੇ, ਭਗਵੰਤ ਮਾਨ ਦੇ ਹੱਥ ਵਿੱਚ ਕੁਝ ਨਹੀਂ ਹੈ, ਜੋ ਕੁਝ ਉਹ ਦਿੱਲੀ ਵਾਲੀ ਲੌਬੀ ਕਰ ਰਹੀ ਹੈ, ਇਹ ਸੱਚ ਆ, ਇਹ ਪ੍ਰੈਕਟੀਕਲ ਤੌਰ ਤੇ ਸਮਝ ਪੈ ਰਹੀ ਹੈ ਲੋਕਾਂ ਨੂੰ।
ਚਲੋ, ਬਹੁਤ ਮਿਹਰਬਾਨੀ ਜੀ। ਹੁਣ ਸਵਾਲ ਹੈ ਕਿ ਸਰਕਾਰ ਨੇ ਦਾਅਵਾ ਕੀਤਾ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੇ, ਕਿ ਅਸੀਂ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੀਆਂ ਪੰਜਾਬ ਦੀਆਂ 13 ਦੇ 13 ਜਿੱਤਣੀਆਂ। ਦਾਅਵੇ ਹਕੀਕਤ, ਆਉਣ ਵਾਲਾ ਸਮਾਂ ਬਹੁਤਾ ਦੂਰ ਨਹੀਂ ਹੈ। ਫਿਲਹਾਲ ਇਸ ਜਾਣਕਾਰੀ ਦੇ ਨਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।